ਨਹੀਂ ਅਜੇ ਗੁਜ਼ਰਿਆ, ਇਹਨਾਂ ਨੂੰ 13 ਸੀਟਾਂ ਲੈਣ ਵਾਲੇ ਤਿੰਨ ਸੀਟਾਂ ਤੇ ਪਹੁੰਚ ਗਏ ਹੈ। ਪਹਿਲਾਂ ਆਪਣੇ ਲੋਕਾਂ ਨੇ ਇਹਨਾਂ ਨੂੰ 92 ਸੀਟਾਂ ਦਿੱਤੀਆਂ, ਪਰ ਇਹਨਾਂ ਆਪਾਂ ਨੂੰ ਲਾਰੇ ਵਿੱਚ ਰੱਖਿਆ। 2 ਸਾਲ ਲਗਾਤਾਰ ਆਪਣੇ ਨਾਲ ਲਾਰੇ ਲਾ ਕੇ ਰੱਖਿਆ, ਤੁਹਾਡੇ ਮਸਲੇ ਹੱਲ ਕਰ ਰਹੇ ਹਾਂ। ਪਰ ਸਾਥੀਓ, ਜਦੋਂ ਮੀਟਿੰਗਾਂ ਤੇ ਜਾਂਦੇ ਸੀ, ਕੋਈ ਸਾਨੂੰ ਵਧੀਆ ਰਿਸਪੌਂਸ ਨਹੀਂ ਦਿੱਤਾ ਜਾਂਦਾ ਸੀ, ਤੁਹਾਡਾ ਹੱਲ ਕਰ ਰਹੇ ਹਾਂ। ਪਰ ਸਾਥੀਓ, ਨਾਮੋਸ਼ੀ ਨਾਲ ਘਰ ਆਉਣਾ ਪੈਂਦਾ ਸੀ, ਘਰੋਂ ਖਰਚੇ ਕਰਕੇ ਜਾਂਦੇ ਸੀ। ਤਾਂ ਸਾਥੀਓ, ਇਹ ਸਰਕਾਰ ਲਗਾਤਾਰ ਲਾਰਿਆਂ 'ਚ ਰੱਖ ਰਹੀ ਏ, ਆਪਣਾ ਟਾਈਮ ਪਾਸ ਕਰ ਰਹੀ ਏ। ਇਹਦੇ ਤੋਂ ਕੋਈ ਉਮੀਦ ਨਹੀਂ ਕਰ ਸਕਦੇ। ਵੇਖੋ, ਜਲੰਧਰ ਦੇ ਵਿੱਚ 92 ਐਮਐਲਏ ਤੁਰੇ ਫਿਰਦੇ ਆ, ਇਹਨਾਂ ਨੂੰ ਕੋਈ ਪਤਾ ਨਹੀਂ ਆਪਣੇ ਹਲਕੇ ਦਾ, ਸਾਡੇ ਹਲਕੇ ਵਿੱਚ ਕੀ ਚੱਲ ਰਿਹਾ ਹੈ। ਤਾਂ ਸਾਥੀਓ, ਇਹ ਮਾਸਟਰ ਕੇਡਰ ਦੀ ਭਰਤੀ ਨੂੰ ਲਗਭਗ 2 ਸਾਲ ਹੋ ਗਏ ਕਹਿ ਰਿਹਾ ਹੈ, ਅਸੀਂ ਦੇ ਰਹੇ ਹਾਂ, ਨਾ 55% ਹੱਲ ਕਰ ਰਿਹਾ ਹੈ, ਨਾ ਮਾਸਟਰ ਕੇਡਰ, ਨਾ ਲੈਕਚਰਰ, ਨਾ ਉਮਰ ਹੱਦ ਬਾਰੇ ਬੋਲ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਹਾਡੇ ਜਜ਼ਬੇ ਨੂੰ ਸਲਾਮ ਕਰਦਾ, ਤੁਸੀਂ ਇੱਥੇ ਪਹੁੰਚੇ ਹੋ, ਜਿਹੜਾ ਤੁਹਾਡਾ ਜਜ਼ਬਾ ਹੈ, ਤੁਸੀਂ ਬਹੁਤ ਸੰਘਰਸ਼ੀ ਸਾਥੀ ਹੋ। ਸਾਥੀਓ, ਅਸੀਂ ਇਸੇ ਤਰ੍ਹਾਂ ਜਦੋਂ ਟੈਂਕੀ ਤੇ ਮਨੀਸ਼ ਤੇ ਮੈਂ ਦੋਨੋਂ ਬੈਠੇ ਸੀ, ਸਾਥੀਓ, ਇਸੇ ਜਲੰਧਰ ਦੇ ਵਿੱਚੋਂ ਅਸੀਂ 4161 ਬੰਦਿਆਂ ਨੂੰ ਜੋਬ ਤੇ ਅੱਜ ਜੋਬ ਕਰਦੇ ਆ। ਹਾਲਾਂਕਿ ਇੱਥੇ ਖੜੇ ਸੀ ਦੋ ਤਿੰਨ ਜਣੇ, ਮੈਨੂੰ ਵੇਖ ਕੇ ਪਾਸਾ ਵੱਟ ਗਿਆ, ਪਰ ਕੋਈ ਗੱਲ ਨਹੀਂ, ਅਸੀਂ ਜਿਗਰਾ, ਅਸੀਂ ਸਾਥ ਨਹੀਂ ਛੱਡਿਆ ਉਹਨਾਂ ਦਾ। ਪਰ ਮੈਂ ਫਿਰ ਵੀ ਜਿਹੜਾ ਅਗਲਾ ਸੰਘਰਸ਼ ਹੈ, ਅਗਲੀਆਂ ਨਵੀਆਂ ਪੋਸਟਾਂ ਦਾ, ਸਾਥੀਓ, ਇਹ ਨਵੀਆਂ ਪੋਸਟਾਂ 55% ਲੈਕਚਰਰ, ਇਹ ਸਾਥੀਓ ਲੈ ਕੇ ਛੱਡਾਂਗੇ। ਪਰ ਜਿਹੜਾ ਤੁਹਾਡਾ ਜਜ਼ਬਾ ਵੇਖਿਆ ਹੈ, ਅੱਜ ਮੈਨੂੰ ਬਹੁਤ ਵਧੀਆ ਲੱਗਿਆ ਹੈ, ਜਿਹੜਾ ਤੁਸੀਂ ਇੱਥੇ ਪਹੁੰਚੇ ਹੋ। ਸਾਥੀਓ, ਜਿਹੜੇ ਮਨੀਸ਼ ਦੀ ਜਿਹੜੀ ਉਮਰ ਨਿਕਲ ਚੁੱਕੀ ਹੈ, ਤਾਂ ਸਾਥੀਓ, ਕਈ ਸਾਥੀ ਕਹਿੰਦੇ ਆ ਉਮਰ ਹੱਦ ਤੁਸੀਂ ਚੱਕੀ ਫਿਰਦੇ ਹੋ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਜਿਹੜੀ ਉਮਰ ਹੱਦ ਹੈ, ਇਹ ਮਨੀਸ਼ ਦੇ ਕਰਕੇ ਰੱਖੀ ਗਈ ਹੈ। ਮੈਂ ਨਹੀਂ ਚਾਹੁੰਦਾ ਵੀ ਮਨੀਸ਼ ਆਪਣੇ ਤੋਂ ਬਾਹਰ ਜਾਵੇ। ਜੇ ਸਾਥੀਓ, ਜੇ ਆਪਾਂ ਜੌਬ ਤੇ ਚਲੇ ਜਾਂਦੇ ਆ, ਮਨੀਸ਼ ਦੇ ਕੋਲ ਕੁਝ ਨਹੀਂ ਹੈਗਾ, ਨਾ ਉਹਦੇ ਕੋਲ ਕਾਰੋਬਾਰ ਹੈਗਾ, ਨਾ ਕੁਝ ਹੋਰ ਉਹਦੇ ਕੋਲ ਹੈਗਾ, ਸਕੂਲ ਦੇ ਸਹਾਰੇ ਹੈਗਾ, ਚਾਰ ਪੰਜ ਪਰਿਵਾਰ ਦੇ ਮੈਂਬਰ ਹੈ। ਤਾਂ ਮੈਂ ਤੁਹਾਨੂੰ ਫਿਰ ਅਪੀਲ ਕਰਦਾ, ਤੁਸੀਂ ਬਹੁਤ ਵਧੀਆ ਜਜ਼ਬੇ ਨਾਲ ਇੱਥੇ ਆਏ ਹੋ। ਸਾਥੀਓ, ਮਾਸਟਰ ਕੇਡਰ ਦੀ ਭਰਤੀ ਲਈ ਆਪਾਂ ਲੜ ਰਹੇ ਹਾਂ। ਜਿਹੜੀ ਮਾਸਟਰ ਕੇਡਰ ਦੀ ਭਰਤੀ ਵਾਰ-ਵਾਰ ਸਿੱਖਿਆ ਮੰਤਰੀ ਆਪਾਂ ਨੂੰ ਵਾਰ-ਵਾਰ ਲਾਰੇ ਦੇ ਰਿਹਾ ਹੈ, ਕਹਿੰਦਾ 6000 ਪੋਸਟਾਂ ਆ ਰਹੀਆਂ। ਮੈਂ ਤੁਹਾਨੂੰ ਕਲੀਅਰ ਕਰਕੇ ਕਹਿਣਾ ਚਾਹੁੰਦਾ, ਇਹ ਬਿਆਨ ਕਿਉਂ ਦਿੱਤਾ ਗਿਆ ਹੈ? ਇਹ ਬਿਆਨ ਇਸ ਕਰਕੇ ਦਿੱਤਾ ਗਿਆ ਹੈ ਵੀ ਤੁਸੀਂ ਘਰੇ ਜਾ ਕੇ ਡੈੱਡ ਹੋ ਜਾਓ, ਤੁਸੀਂ ਘਰਾਂ ਦੇ ਵਿੱਚੋਂ ਬਾਹਰ ਨਾ ਨਿਕਲੋ। ਜੇ ਤੁਸੀਂ ਧਰਨਿਆਂ ਤੇ ਆਓਗੇ, ਤੁਸੀਂ ਇਹਨਾਂ ਦਾ ਦਿਮਾਗ ਖਾਓਗੇ ਵੀ ਸਾਡੀਆਂ ਲੈਕਚਰਰ ਦੀਆਂ, ਮਾਸਟਰ ਕੇਡਰ ਦੀਆਂ ਭਰਤੀਆਂ ਅਜੇ ਤੱਕ ਨਹੀਂ ਆਈਆਂ। ਕਾਂਗਰਸ ਵੇਲੇ ਵੀ ਅਸੀਂ ਲੜਦੇ ਰਹੇ ਹਾਂ। ਇੱਥੇ ਹੀ ਪ੍ਰਗਟ ਸਿੰਘ ਕਹਿੰਦਾ ਹੁੰਦਾ ਸੀ, ਵੇਖੋ, ਸਾਡੇ ਕੋਲ ਭਰਤੀ ਨਵੀਂ ਦੇ ਵਿੱਚ ਕੁਝ ਨਹੀਂ ਹੈਗਾ, ਸਾਡੇ ਕੋਲ ਬੈਕਲੌਗ ਦੀਆਂ ਪੋਸਟਾਂ ਨੇ, ਅਸੀਂ ਨਹੀਂ ਦੇ ਸਕਦੇ। ਪਰ ਜਦੋਂ ਵੇਖਿਆ ਵੀ ਇਹਨਾਂ ਦਾ ਕਾਫਲਾ ਵੱਧਦਾ ਵੱਧਦਾ ਬਹੁਤ ਲੰਬਾ ਹੋ ਗਿਆ, ਤਾਂ ਬਹੁਤ ਫਿਰ ਜਾਂਦੇ ਹੋਏ 4161 ਭਰਤੀ ਦੇ ਕੇ ਗਿਆ। ਸਾਥੀਓ, ਬਹੁਤ ਵਧੀਆ, ਤੁਸੀਂ ਇਸੇ ਤਰ੍ਹਾਂ ਲੱਗੇ ਰਹੋ। ਆਉਣ ਵਾਲੇ ਸਮੇਂ 'ਚ ਆਪਾਂ ਆਰਟ ਐਂਡ ਕਰਾਫਟ the, master cadre the, lecturer ਦਾ, ਹੋਰ ਜਿਹੜੀਆਂ ਆਪਣੀਆਂ ਉਮਰ ਹੱਦ ਦੀਆਂ ਮੰਗਾਂ ਹੈ, ਆਪਾਂ ਵਧੀਆ ਢੰਗ ਨਾਲ ਲੈ ਕੇ ਚੱਲਾਂਗੇ। ਸਾਥੀਓ, ਮੈਂ ਤੁਹਾਡੇ ਜਜ਼ਬੇ ਨੂੰ ਫਿਰ ਸਲਾਮ ਕਰਦਾ। ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਵਧੀਆ ਮੰਗਾਂ ਉਠਾ ਰਹੇ ਹਾਂ। ਇਹ ਵੇਖੋ, ਆਪਣਾ ਦਫ਼ਤਰ ਛੱਡ ਕੇ ਭੱਜ ਰਿਹਾ ਹੈ। ਮੈਂ ਤੁਹਾਨੂੰ ਫਿਰ ਦੱਸਣਾ, ਅਸੀਂ ਤੁਹਾਡੇ ਦਫ਼ਤਰ ਨੂੰ ਕੁਝ ਨਹੀਂ ਕਰਨ ਵਾਲੇ। ਤੁਸੀਂ ਸਾਡੀਆਂ, ਅਸੀਂ 200-200 ਕਿਲੋਮੀਟਰ ਦੂਰੋਂ ਚੱਲ ਕੇ ਆਏ ਹੋ, ਸਾਡੀਆਂ ਮੰਗਾਂ ਸੁਣੋ। ਅਸੀਂ ਆਵਦੇ ਤੁਹਾਡੇ ਆਵਦੇ ਰੱਖਣ ਆਏ ਹਾਂ, ਪਰ ਤੁਸੀਂ ਸਾਡਾ ਕੁਝ ਨਹੀਂ ਸੁਣ ਰਹੇ। ਕਿੱਥੋਂ ਘੱਟੋ ਘੱਟ ਗੰਗਾ ਨਗਰ ਸਾਡੇ ਤੋਂ 8 ਕਿਲੋਮੀਟਰ ਦੂਰ ਪੈਂਦਾ ਹੈ। ਮੈਂ ਤੁਹਾਨੂੰ ਫਿਰ ਦੱਸਣਾ ਚਾਹੁੰਦਾ, ਇੰਨੀ ਦੂਰੋਂ ਸਵੇਰੇ 4 ਵਜੇ ਚੱਲੀਦਾ ਹੈ। ਤੁਸੀਂ ਕਮ ਸੇ ਕਮ ਆਵਦੇ ਮੁੱਖ ਮੰਤਰੀ ਨੂੰ ਕਹਿ ਸਕਦੇ ਹੋ ਵੀ ਵੇਖੋ, ਇਹਨਾਂ ਬੇਰੁਜ਼ਗਾਰਾਂ ਦੀਆਂ ਗੱਲਾਂ ਸੁਣੋ, ਵਾਰ-ਵਾਰ ਤੁਹਾਡੇ ਹਲਕੇ 'ਚ ਕਿਉਂ ਆ ਰਿਹਾ ਹੈ, ਤੁਸੀਂ ਇਹਨਾਂ ਨੂੰ 2 ਸਾਲ ਕਿਉਂ ਲਟਕਾ ਕੇ ਰੱਖਿਆ ਹੈ? ਜੇ ਹੋਣ ਵਾਲੀਆਂ ਮੰਗਾਂ ਹੈਗੀਆਂ ਤਾਂ ਹੱਲ ਕਰੋ, ਜੇ ਹੁੰਦੀਆਂ ਅਸੀਂ ਆਪਣੇ ਆਪਣੇ ਘਰਾਂ ਵਿੱਚ ਜਾ ਕੇ ਆਵਦੀਆਂ ਤਿਆਰੀਆਂ ਕਰਨ ਲੱਗ ਜਾਈਏ। ਸਾਥੀਓ, ਇਹਨਾਂ ਨੂੰ, ਆਮ ਆਦਮੀ ਪਾਰਟੀ ਨੂੰ ਫਿਰ ਮੈਂ ਵਰਕਰਾਂ ਨੂੰ ਬੇਨਤੀ ਕਰਦਾ, ਤੁਸੀਂ ਸਾਡੀਆਂ ਮੰਗਾਂ ਇਹਨਾਂ ਤੱਕ ਪਹੁੰਚਾਓ, ਨਹੀਂ ਤਾਂ ਫਿਰ ਅਸੀਂ ਵੀ ਕਾਂਗਰਸ ਵੱਲੋਂ ਹੈਗੇ ਸੀ, ਕੁਛ ਨਹੀਂ ਬਣਿਆ ਕਾਂਗਰਸ ਵਾਲਿਆਂ ਦਾ। ਸਾਥੀਓ, ਵਾਰ-ਵਾਰ ਤੁਹਾਨੂੰ ਮੈਂ ਫਿਰ ਅਪੀਲ ਕਰਦਾ, ਤੁਹਾਡੇ ਜਜ਼ਬੇ ਨੂੰ ਸਲਾਮ ਹੈ, ਬਹੁਤ ਵਧੀਆ, ਤੁਸੀਂ ਹੁੰਗਾਰਾ ਨਿਵਾਜ਼ੋ ਸਾਥੀਓ।